ਸਿੱਧੂ। ਲੋ ਜੀ, ਇਹ ਵੀ ਸ਼ਾਹ ਆਪਣਾ ਤੋਂ ਹੋ ਗਿਆ। ਬ੍ਰੇਕ ਆ ਗਈ ਆ ਕੋਕ ਵਾਲੀ। ਹਾਂਜੀ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਕਰਾਂਗੇ ਟਰੈਕਟਰ ਦਾ ਧੋ ਧਵਾਈ ਇਹਦਾ ਇਹਦਾ ਤੇ ਆਪਣੀ ਆਲਟੋ ਦਾ ਤੇ ਉਹਦਾ, ਇਹਨਾਂ ਟਰੈ- ਦੋ ਟਰੈਕਟਰਾਂ ਦਾ ਤੇ ਗੱਡੀ ਦਾ। ਬਾਕੀ ਹੋਰ ਵੀ ਛੋਟੇ ਮੋਟੇ ਕੰਮ ਕਰਾਂਗੇ। ਅੱਜ ਬਲੌਗ ਹੋਊਗਾ ਅੱਧਾ ਪੂਰਾ ਇੰਟਰਸਟਿੰਗ। ਬੰਦੇ ਵੀ ਆ ਰਹੇ ਆ ਕਈ, ਰੌਣਕ ਮੇਲਾ ਲੱਗੂ ਪੂਰਾ। ਤੇ ਕਰੀਏ ਹੁਣ ਟਰੈਕਟਰ ਨੂੰ ਸਟਾਰਟ ਤੇ ਧੋਈਏ ਇਹਨੂੰ। ਉਹ ਮੇਰੀ ਗੱਲ ਸੁਣ ਬਈ, ਏਦਾਂ ਬਿੱਪੂ ਆ ਔਰਲਾ ਪਾਸਾ ਸਾਡਾ ਆ, ਆ ਪਰਲਾ ਤੁਹਾਡਾ ਵਿਆਹ ਦਾ ਟਾਇਰਾਂ ਦਾ। ਦੇਖਦੇ ਕੌਣ ਲਸਕਾਉਂਦਾ, ਚੰਗੀ ਤਰ੍ਹਾਂ ਲਸਕਾਉਣੇ ਆ। ਠੀਕ ਬਹੁਤ ਨਹੀਂ ਹੈਗਾ, ਹੋ ਜਾਣਾ ਠੀਕ। ਆਹ ਦੇਖ, ਅਸੀਂ ਇੱਕ ਪਾਸਾ ਧੋਤਾ ਚੰਗੀ ਤਰ੍ਹਾਂ, ਪਾਲਾ ਤੁਸੀਂ ਧੋਣਾ। ਚੱਲ ਅੱਜ ਡੰਡਾ ਕਿੱਥੋਂ ਦੇ ਦਈਏ? ਚਲੋ ਚਲੋ, ਹਲੇ ਉਹ ਵੀ ਧੋਣਾ ਪਰਲਾ ਉਹ ਫੋੜ। ਚਲੋ ਉਹ ਉਹਦੇ
ਉਹ ਸੱਟ ਵੀ ਲੱਗੀ ਜਾਣਾ।
ਫਿਰ ਤਾਂ ਹੀ ਗੱਡੀ ਲਾਉਂਗਾ।
ਜੇ ਵਧੀਆ ਤਾਂ
ਲਓ ਜੀ, ਬਿੱਪੂ ਆ ਗਿਆ। ਬਿੱਪੂ ਉੱਪਰ ਚੜਿਆ ਵੱਡੀ। ਬਿੱਪੂ ਨਾਲ ਧੋਖਾ ਹੋਣਾ ਛਤਰੀ।
ਬੱਬੂ ਵਾਲੀ ਫੋਟੋ ਆ ਗਈ, ਪਰ ਚੰਗੀ ਤਰ੍ਹਾਂ ਬਣਾ ਦੇ। ਸੱਚੀ।
ਤੂੰ ਤੂੰ ਹੀ ਕਰਦਾ ਤਾਂ ਕੁਛ ਦੇਖ ਕੀ ਹੁੰਦਾ। ਹਟ ਜਾ ਬਈ। ਆ ਚੱਲ ਦੂਆ ਕਰ ਇੱਧਰ ਆ ਕੇ। ਉਹ ਬੱਸ ਚੱਕ ਕੇ ਉਹ ਮੋਹਰਲੇ ਟਾਇਰ ਤੇ ਮਾਰ ਦੇ।
ਬੋਲਾ ਸਾਫ ਹੈ।
ਚੱਲ ਮੋਲਾ ਸਾਫ ਪੀਲਾ ਰਹਿੰਦਾ ਤੁਹਾਡੇ ਇੱਧਰਲਾ। ਅਸੀਂ ਕੀਤਾ। ਟੈਂਕੀ ਭਰ ਗਈ, ਟੈਂਕੀ ਬੰਦ ਕਰ ਦੇ, ਖੋਲ ਦੇ ਆ ਪੈਪ ਖੋਲ ਦੇ। ਆ ਦੇ ਇੱਧਰ ਪਈ ਆ, ਹਾਰੇ ਤੇਰੇ ਕੋਲ ਪਈ। ਬਾਹਰ ਹੁਣ ਇੱਕ ਵਾਰੀ ਆਪਾਂ ਨਾ ਕੱਪ- ਬਿੱਪੂ ਥੱਲੇ ਆ ਜਾ ਹੁਣ, ਬਸ ਕੱਪੜਾ ਮਾਰਨਾ ਸਾਰੇ ਤੇ ਇੱਕ ਵਾਰੀ ਘੁਮਾ ਦੇ। ਟਾਇਰਾਂ ਤੇ ਤਾਂ ਵੱਜ ਗਿਆ ਆ। ਡੈਕ ਬਾਹਰ ਸਾਫ ਕਰਨਾ ਆਪਾਂ। ਹੋ ਆ ਥੱਲੇ ਆ ਕੱਪੜਾ ਮਾਰਨਾ ਆਪਾਂ ਸਾਰੇ। ਬਸ ਬਾਕੀ ਹੋ ਗਿਆ ਫਿਰ ਧੋਈ। ਤੋਰਨਾ ਕਿਸੇ ਨੇ। ਥੱਲੇ ਆ ਜਾ ਭਰਾਵਾ, ਨਾ ਖਾਇਆ ਕਰੋ, ਉਤਰੇ ਆ ਜਾ। ਵੱਢ ਹੈਂ। ਆਹੋ, ਮੈਂ ਕਿਹਾ ਉਹ ਕੱਢ ਲੈਨੇ ਆ। ਇਹ ਤਾਂ ਹੋ ਗਿਆ ਧੋ, ਹੁਣ ਇਹਦਾ ਡੈਕ ਦਾ ਸਾਫ ਕਰ ਦੇਵਾਂਗੇ ਪੇਟੀ। ਹੁਣ ਧੋਵਾਂਗੇ ਉਹ ਫੋੜ। ਇਹ ਤਾਂ ਹੋ ਗਿਆ, ਉਹ ਟਾਇਰ ਮਾੜੇ ਲਿਬੜ ਗਿਆ, ਫੇਰ ਸਾਫ ਕਰ ਦਵਾਂਗੇ ਦੁਬਾਰਾ ਕੱਪੜੇ ਨਾਲ। ਲਓ ਜੀ, ਇਹ ਵੀ ਸ਼ਾਹ ਆਪਣਾ ਤੋਂ ਹੋ ਗਿਆ। ਇੱਥੇ ਮੋਹਰੇ ਮਾਰ ਦੇ ਬਸ, ਇਹਦੇ ਇੱਥੇ ਮੋਹਰੇ ਬੰਪਰ ਤੇ ਮਾਰ ਦੇ।
ਮਾਰੇ।
ਬਸ ਬਸ, ਪਿੱਛੇ ਦਾ ਮਾਰਤਾ ਨਾ ਸਾਰੇ। ਚੱਲ ਉਹ ਬੈਪਾ ਉਹਦੇ ਦੂਏ ਤੇ ਮਾਰ ਕੇ ਆ ਇੱਧਰ ਲਿਆ, ਗੱਡੀ ਵੀ ਧੋ ਦਈਏ ਗੱਡੀ। ਇਹ ਦੂਆ ਇਦਾਂ ਸਾਡਾ ਚੱਲਦੇ ਕੰਮ, ਦੋ ਟਰੈਕਟਰ ਧੋਣ ਤੋਂ ਬਾਅਦ ਕਹਿੰਦੇ ਬ੍ਰੇਕ ਆ ਗਈ ਆ ਕੋਕ ਵਾਲੀ।
ਹੂੰ ਹਾਂ, ਹੁਣ ਕੀ ਉੱਤੇ ਪਾਣੀ ਮਾਰ ਦਿੰਦਾ ਜਾਨੂੰ।
ਮਾਰਦੇ ਆ ਬੈਂਚ ਆ ਧੋ ਕੇ ਮਾੜੇ ਜਿਹੇ।
ਉਦੋਂ ਪਹਿਲਾਂ
ਪਹਿਲਾਂ ਉਹ ਜ਼ਰੂਰੀ ਹੈ।
ਕੱਪੜੇ ਸਾਬਣ ਨਾਲ ਮਿੱਤਰੋ ਟਾਇਰ ਧੋਣੇ ਚਾਹੀਦੇ ਆ।
ਕਿਹੜੇ ਨਾਲ ਤੇ ਲਿਸ਼ਕਾਉਣਾ ਹੁਣ ਆਈ ਕਹਿੰਦਾ
ਓਏ, ਉਹ ਸਹੁਰਿਆਂ ਨੇ ਕਿੱਦਾਂ ਗਿਆ ਸੀ ਬਿਨਾਂ ਲਾਈਟ ਤੋਂ?
ਕਹਿੰਦਾ ਸਿਰ ਕਹਿੰਦਾ ਸਿਰਫ ਬੱਤੀ ਲੱਖ ਦੀ।
ਉਹ ਉਹ ਸਹੁਰਿਆਂ ਨੇ ਕਿੱਦਾਂ ਗਿਆ ਸੀ?
ਮੇਰੀ ਗਾਹ ਉਹ ਤਾਂ ਬੱਤੀ ਲਾਈ ਠੀਕ ਆ ਉਹਦੀ ਤਾਂ
ਸੋਚਿਆ ਟੁੱਟਾ ਸੀ ਅਗਲੀ ਦਾ ਵਿਚਾਰੀ ਦਾ।
ਓਏ, ਸਹੁਰਿਆਂ ਨੇ ਕਿੱਦਾਂ ਗਿਆ ਬਿਨਾਂ ਲਾਈਟ ਤੋਂ?
ਕੋਈ ਸੌਰੀ ਆ ਗੱਡੀ ਤੋਂ ਲੱਗ ਪੈਂਦਾ, ਕੋਈ ਸੌਰੀ ਆ ਕਿ ਲੈਟ ਨਹੀਂ ਦੱਸਦੀ
ਫੱਟੇ ਮੂੰਹ,
ਨਹੀਂ,
ਆ ਦੋਵਾਂ ਦਾ
ਫਿੱਟੇ ਮੂੰਹ, ਆ ਗਾ ਭੇਦ ਖੋਲਤਾ, ਭੇਦ ਖੋਲ ਦਿੱਤਾ, ਦੇਖ ਲਓ।
ਕੋਈ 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 ਕੋਈ
ਹਾਂ,
ਆਈ ਨਹੀਂ।
ਕਿਸੇ ਨੂੰ
ਜੁੱਤੀਆਂ
ਓਏ
ਕਿਸੇ ਦਾ
ਹੈ
ਓਏ,
ਮੋਟਰਸਾਈਕਲ ਲੈਟ ਨਹੀਂ ਚੱਕਦੀ।
ਜੁੱਤੀ ਨਾਲ ਧਵਾਈ ਹੋਣੀ ਉੱਥੇ ਅਗਲੇ ਨੇ।
ਆ ਆ ਸਾਰੀ ਵਾਰ ਲੈਟਡ ਜਗੀ ਹੈ ਜੀ।
ਹੈ ਖਾਂਦਾ ਜੁੱਤੀ ਨਾਲ ਧਵਾਈ ਅਗਲਿਆਂ ਨੇ।
ਫਗਵਾੜੇ ਤੱਕ ਬਿਨਾਂ ਲੈਟ ਤੋਂ ਚਲੇ।
ਆ ਹਨੇਰੇ ਚ ਗਏ ਦੋ ਜਣੇ ਸਾਰੀ ਵਾਰ
ਇਹ ਉੱਥੇ ਜਾ ਕੇ ਗੱਡੀ ਧੋਣ ਲੱਗ ਪਏ, ਦੇਖ ਲਾ, ਜਦੋਂ ਦੂਆ
ਹਾਂ,
ਕਹਿੰਦੀ ਮੂਸਲ ਦੀ
ਦਿਨ ਨਹੀਂ ਚੜਨਾ ਹੁੰਦਾ।
ਕਬੱਡੀ, ਹਾਂ, ਕਬੱਡੀ ਕਬੱਡੀ ਖੇਡਦੇ ਵਾਲੇ ਜੁੱਤੀ ਨਾਲ ਧਵਾਈ ਹੋਣੀ ਹੈ ਨਾ, ਕੋਠੀ ਵੀ ਧੋਤੀ ਹੋਣੀ ਹੈ ਨਾ।
ਕਹਿੰਦਾ ਲੈਟ ਨਹੀਂ ਹੈ ਨਹੀਂ ਉਹਦੀ ਹਨੇਰੇ ਚ।
ਹੁਣ ਬੱਸ ਗੱਡੀ ਕਿਹੜੇ ਰੰਗ ਦਾ, ਜਿਹੜੇ ਰੰਗ ਦਾ ਕੌਣ ਤੈਨੂੰ ਉਹੀ ਲਾ ਕੇ ਦੇਣਾ ਹੈ।
ਕਿਹੜੇ ਰੰਗ ਦਾ ਲਾਉਣਾ ਦੱਸ?
ਕਿਆ ਲਾ ਲਾ ਦਈਏ।
ਛੋਟਾ ਲਾ, ਵੱਡਾ ਲਾਉਣਾ ਪੈਣਾ ਇਹਨੂੰ, ਥੱਲੇ ਆ ਦਿਸਣਾ ਵੀ ਨਹੀਂ ਮੂਹਰੇ।
ਦੱਸ ਕਿਹੜੇ ਰੰਗ ਦਾ?
ਕੇਸਰੀ।
ਚੱਲ ਕੇਸਰੀ ਫਿਰ ਤਾਂ ਲਾਣ ਬਸ। ਉਹ ਇੱਕ ਤੂੰ ਸਾਫ ਨਹੀਂ ਨਹੀਂ, ਇੱਕ ਇਹਨੂੰ ਸਾਫ ਕਰ ਦੇਣਾ, ਟਰੈਕਟਰ ਦਾ ਡੈਕ ਸਾਫ ਕਰ ਦੇਣਾ, ਇੱਕ ਗੱਡੀ ਵੀ ਸਾਫ ਕਰ ਦੇਣੀ, ਬਸ ਤੇਰਾ ਇਹ ਕੰਮ ਹੈ, ਠੀਕ ਆ?
ਵੱਡਾ ਕਿ ਛੋਟਾ?
ਮੈਂ ਖੜੇ ਮੰਗੂ ਆਈ
ਫੇਰ ਤੂੰ ਚਲਾਉਣਾ ਨਹੀਂ ਕੱਲ ਨੂੰ।
ਲੈ ਕੇ ਜਾਣਾ ਚਲਾ ਕੇ ਉੱਥੇ ਨੂੰ ਰਹਿਣ ਦੇ, ਟਰਾਲੀ ਪਾਈ ਹੋਣੀ ਮਗਰ। ਅੱਗੇ ਨਹੀਂ ਖੰਭੇ ਖੜੇ ਹੋਏ ਇਹਨਾਂ ਦੇ ਭੰਨੇ।
ਟਰਾਲੀ ਦੇ ਖੰਭੇ ਅੱਗੇ ਨਹੀਂ ਖੜੇ ਹੋਏ, ਦੇਖ ਲਾ ਓਏ। ਉਹ ਵੀ ਧੋਣਾ ਹੈ, ਚੱਲ ਛੇਤੀ ਕਰ, ਉਹ ਵੀ ਧੋਈ ਅਸੀਂ ਫੇ ਉਹ ਵੀ ਧੋਣਾ ਇੱਕ। ਚੱਲ ਉਹ ਅਸੀਂ ਦੇ ਲੈ, ਇੱਕ ਟਰੈਕਟਰ ਧੋਤਾ, ਦੋ ਟਰੈਕਟਰ, ਅੱਧੀ ਗੱਡੀ ਧੋਤੀ, ਸਾਤੋਂ ਇੱਕ ਵਾਰੀ ਨਹੀਂ ਪਿਆ ਬੱਲਿਆ। ਤੂੰ ਨੱਚ ਗਿਆ ਤੇ ਚਾਰ ਪੰਜ ਵਾਰੀ ਲਾਤਾ, ਜਿੰਨੀ ਵੀ ਦਿਵਾਲੇ ਦਿਵਾਲੇ ਬਾਟ ਪਾਤੀ ਆ ਘੁੰਮ ਘੁੰਮ ਕੇ ਮੋਹਾਲੀ ਜਿੰਨੀ ਬਾਟ ਪਾਤੀ।
ਅਜੇ ਫੇਰ ਲੈਣਾ।
ਤੂੰ ਪਹਿਲਾਂ ਕੀ ਕਹਿੰਦਾ? ਉਹ ਦੇਖ ਜਾ ਕੇ ਉਹਦੇ ਟਾਇਰ ਮੂੰਹ ਦੱਸਦੇ ਆ ਜਿਹੜਾ ਕੋਡਿੰਗ ਕਰਾਈ ਹੁੰਦੀ ਆ। ਕਹਿੰਦਾ ਚੂਹੀ ਜਿਹੀ ਹੈਗੀ ਆ ਗੱਡੀ, ਵੱਡੀ ਗੱਡੀ ਅਬੇ ਸਾਲੇ।
ਇਹ ਵੀ ਇੰਨੀ ਗੱਡੀ ਆ ਭੈਣ ਚੋਦ।
ਟਾਇਰਾਂ ਤੇ ਮਾਰਦੇ, ਟਾਇਰਾਂ ਤੇ
ਇਹ ਉੜਦੀ ਵੀ ਹੋਣੀ ਆ।
ਨਹੀਂ। ਲਓ ਜੀ, ਛਤਰੀ ਉੱਪਰ ਭਾਈ ਹੁਣੀ ਲਾ ਰਿਹਾ, ਤੁਹਾਨੂੰ ਦਿਖਾਉਣੇ ਆ ਬਾਅਦ ਚੋਂ, ਕੁਛ ਨਵਾਂ ਕੀਤਾ ਇਹ ਲਾਉਂਦੇ ਆ ਭਾਈ ਹੁਣੀ ਤੇ ਤੁਹਾਨੂੰ ਬਾਅਦ ਚ ਦਿਖਾਉਣੇ ਆ ਲੱਗੇ ਤੇ ਪੂਰਾ ਕੀ ਸਿਸਟਮ ਆ। ਟਿੱਪੂ ਜੀ ਵੀ ਜੁੜੇ ਸਾਡੇ ਨਾਲ। ਲਓ ਜੀ, ਸਾਡੇ ਮਹਾਂਪੁਰਸ਼ ਗੁਰਪਿੰਦਰ ਸਿੰਘ ਸੋਤਾ ਹੀ ਆ ਗਿਆ, ਕਹਿੰਦੇ ਵੀ ਦੇਖਣਾ ਬਈ ਕੀ ਹੋ ਰਿਹਾ ਕਿ ਨਹੀਂ।
ਕੋਈ ਜਾਣਾ।
ਸਿੱਧੂ ਆਪਾਂ ਬਣਾਇਆ ਟਰੈਕਟਰ ਸਿੱਧੂ, ਬਹੁਤ ਰੀਝ ਸੀ ਕੋਈ ਨਾ ਕੋਈ ਚੀਜ਼ ਕਰਾਂਗੇ ਸਿੱਧੂ ਦੇ ਗੋੜ, ਬਹੁਤ ਘੈਂਟ ਬਣਿਆ ਆਪਾਂ ਨੇ ਤਾਂ ਬਹੁਤ ਵਧੀਆ ਲੱਗਦਾ। ਬਾਕੀ ਤੁਸੀਂ ਦੱਸਿਓ ਕਮੈਂਟਾਂ 'ਚ ਕਿੱਦਾਂ ਲੱਗਾ ਤੁਹਾਨੂੰ ਸਾਰਿਆਂ ਨੂੰ।
ਲਓ ਜੀ, ਅੱਜ ਦਾ ਬਲੌਗ ਇੰਨਾ ਕੁ ਹੀ। ਇਹ ਆਪਣਾ ਟਰੈਕਟਰ ਦੀ ਲੁੱਕ, ਉੱਪਰ ਆਪਣਾ ਸਿੱਧੂ ਮੂਸੇ ਵਾਲਾ। ਅੱਜ ਦਾ ਬਲੌਗ ਇੰਨਾ ਹੀ, ਮਿਲਦੇ ਤੁਹਾਨੂੰ ਅਗਲੇ ਬਲੌਗ, ਤਦ ਤੱਕ ਲਈ ਸਤਿ ਸ੍ਰੀ।